ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ। ਭੋਜਪੁਰੀ ਸੁਪਰਸਟਾਰ ਦਿਨੇਸ਼ ਪਾਲ ਯਾਦਵ ਉਰਫ ਨਰੂਆ ਅੱਜ ਪੰਚਕੂਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਿਆਨਚੰਦ ਗੁਪਤਾ ਦੇ ਸਮਰਥਨ ਵਿੱਚ ਪ੍ਰਚਾਰ ਕਰਨ ਪਹੁੰਚੇ। ਜਨਤਾ ਨੇ ਉਹਨਾਂ ਦਾ ਸਵਾਗਤ ਕੀਤਾ। ਨਰੂਆ ਨੇ ਆਪਣੇ ਸੰਬੋਧਨ ਵਿੱਚ ਲੋਕਾਂ ਤੋਂ ਭਾਜਪਾ ਪ੍ਰਤਿਆਸ਼ੀ ਨੂੰ ਭਾਰੀ ਬਹੁਮਤ ਤੋਂ ਜਿਤਾਉਣ ਦੀ ਅਪੀਲ ਕੀਤੀ, ਤਾਂ ਜੋ ਇੱਕ ਵਾਰ ਫਿਰ ਪੰਚਕੂਲਾ ਦਾ ਉਹ ਵਿਧਾਇਕ ਬਣ ਸਕੇ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਰਮਾ, ਪਾਰਸ਼ਦ ਹਰਿੰਦਰ ਮਲਿਕ ਅਤੇ ਹੋਰ ਨੇਤਾ ਤੇ ਪਾਰਟੀ ਕਾਰਜਕਰਤਾ ਵੀ ਉਪਸਥਿਤ ਰਹੇ।